ਕੌਮੀ ਕਿਸਾਨ ਯੂਨੀਅਨ ਜਿੰਦਾਬਾਦ! ਕੌਮੀ ਕਿਸਾਨ ਯੂਨੀਅਨ ਜਿੰਦਾਬਾਦ! ਸਰਦਾਰ ਬਿੰਦਰ ਸਿੰਘ ਜੀ ਗੋਲੇਵਾਲਾ ਜਿੰਦਾਬਾਦ! ਸਰਦਾਰ ਬਿੰਦਰ ਸਿੰਘ ਜੀ ਗੋਲੇਵਾਲਾ ਜਿੰਦਾਬਾਦ! ਬੀਜੇਪੀ ਦੀ ਤਾਨਾਸ਼ਾਹ ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਦੀ ਤਾਨਾਸ਼ਾਹ ਸਰਕਾਰ ਮੁਰਦਾਬਾਦ! ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ! ਸ਼ਰਾਬੀਆਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ! ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ! ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਮੋਗਾ ਦੀ ਦਾਣਾ ਮੰਡੀ ਵਿਖੇ ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਕਿਸਾਨਾਂ ਦੀ ਮਹਾਂ ਪੰਚਾਇਤ ਰੱਖੀ ਗਈ ਹੈ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਸ਼ਮੂਲੀਅਤ ਕੀਤੀ ਜਾ ਰਹੀ ਹੈ, ਜੋ ਕੌਮੀ ਕਿਸਾਨ ਯੂਨੀਅਨ ਦੇ ਵੱਲੋਂ ਵੱਡੇ ਜਥੇ ਦੇ ਵਿੱਚ ਸ਼ਮੂਲੀਅਤ ਕੀਤੀ ਜਾ ਰਹੀ ਹੈ, ਤੇ ਜ਼ਿਲ੍ਹਾ ਤਰਨਤਾਰਨ ਤੋਂ ਇੱਕ ਵੱਡਾ ਕਾਫਲਾ ਲੈ ਕੇ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਸਰਦਾਰ ਤਰਸੇਮ ਸਿੰਘ ਲੋਹਾਰ ਆਏ ਨੇ। ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਕਿਸਾਨ ਮਹਾਂ ਪੰਚਾਇਤ ਵੱਡੇ ਲੈਵਲ ਤੇ ਹੋ ਰਹੀ ਹੈ ਮੋਗਾ ਦੇ ਵਿੱਚ, ਉਹਦੇ ਵਿੱਚ ਅਸੀਂ ਸਮੁੱਚੀਆਂ ਸਾਰੀਆਂ ਬਲਾਕਾਂ ਤੋਂ, ਭਿੱਖੀਵਿੰਡ, ਚੋਹਲਾ ਸਾਹਿਬ, ਗੰਡੀਵਿੰਡ, ਖਡੂਰ ਸਾਹਿਬ ਤੇ ਨੌਸ਼ਹਿਰਾ ਪੰਨੂਆਂ ਬਲਾਕ ਤੋਂ ਵੱਡੇ ਜਥੇ ਲੈ ਕਰਕੇ ਹਾਜ਼ਰ ਹੋਏ ਹਾਂ। ਅੱਜ ਦਾ ਸਾਡਾ ਜਿਹੜਾ ਮਕਸਦ ਹੈ ਕਿ ਜੋ ਮੋਦੀ ਸਰਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਹੋਏ ਨੇ ਸਾਡੀਆਂ ਹੱਕੀ ਮੰਗਾਂ ਨੂੰ ਲੈ ਕੇ, ਉਹਨਾਂ ਦੀ ਸਿਹਤ ਜਿਹੜੀ ਲਗਾਤਾਰ ਗਿਰ ਰਹੀ ਆ ਤੇ ਉਹਨਾਂ ਵੱਲੇ ਕੋਈ ਵੀ ਨਾ ਤੇ ਸੈਂਟਰ ਦੀ ਸਰਕਾਰ ਨਾ ਪੰਜਾਬ ਦੀ ਸਰਕਾਰ ਉਹਨਾਂ ਦੀਆਂ ਮੰਗਾਂ ਵੱਲੇ ਕੋਈ ਨਹੀਂ ਧਿਆਨ ਦੇ ਰਹੀ। ਉਹ ਧਿਆਨ ਦਿਵਾਊ ਮਤਾ ਪਾਉਣ ਵਾਸਤੇ ਅੱਜ ਦੀ ਜਿਹੜੀ ਮਹਾਂ ਪੰਚਾਇਤ ਹੋ ਰਹੀ ਆ, ਕਿਉਂਕਿ ਸਾਡਾ ਸਮਰਥਨ ਉਹਨਾਂ ਕਿਸਾਨਾਂ ਦੇ ਨਾਲ ਹੈ, ਭਲੇ ਅਸੀਂ ਐਸਕੇਐਮ ਦੇ ਨਾਲ ਹੈ, ਅਸੀਂ ਉਹਨਾਂ ਕਿਸਾਨਾਂ ਦੇ ਨਾਲ ਵੀ ਆ ਜਿਹੜੇ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਬੈਠੇ ਹੋਏ ਆ। ਜਦੋਂ ਤੱਕ ਇਹ ਸਰਕਾਰ ਮੰਗਾਂ ਨਹੀਂ ਮੰਨਦੀ, ਅਸੀਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਲਾਮਬੰਦੀ ਕਰਕੇ ਇਹ ਸਰਕਾਰ ਦੇ ਵਿਰੁੱਧ ਸੰਘਰਸ਼ ਵਿੱਢਾਂਗੇ।
ਇਹ ਕਿਸਾਨ ਜਿਹੜੇ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 45 ਦਿਨਾਂ ਤੋਂ ਬੈਠੇ ਨੇ ਭੁੱਖ ਹੜਤਾਲ ਤੇ, ਉਹਨਾਂ ਦੇ ਹਮਾਇਤ ਵਿੱਚ ਜਾਣ ਵਾਸਤੇ ਖਨੌਰੀ ਬਾਰਡਰ ਤੇ ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਕਾਲ ਦਿੱਤੀ ਗਈ ਹੈ ਜਾਂ ਕੋਈ ਅਗਲੇ ਸਮੇਂ ਵਾਸਤੇ ਕੋਈ ਪਲੈਨਿੰਗ ਹੈਗੀ ਹੈ ਜੀ?
ਦੇਖੋ ਜੀ, ਜੋ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਮੀਟਿੰਗ ਸੱਦ ਕੇ ਪੂਰੀ ਤਰ੍ਹਾਂ ਉਹਨਾਂ ਦਾ ਸਮਰਥਨ ਦਿੱਤਾ ਵਾ। ਬਹੁਤ ਸਾਰੀਆਂ ਜਥੇਬੰਦੀਆਂ, ਜਿੱਦਾਂ ਕੌਮੀ ਕਿਸਾਨ ਯੂਨੀਅਨ ਦਾ ਸਾਡਾ ਤਰਨਤਾਰਨ ਤੋਂ, ਦੂਜੇ ਜ਼ਿਲ੍ਹਿਆਂ ਤੋਂ ਜਥੇ ਜਾ ਰਹੇ ਨੇ, ਹਾਲ ਚਾਲ ਪੁੱਛਣ ਵੀ ਜਾ ਰਹੇ ਆ ਤੇ ਅਸੀਂ ਉਹਨਾਂ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੋ ਮੰਗ ਹੈ ਉਹਦੇ ਨਾਲ ਹੈ, ਪਰ ਅਸੀਂ ਐਸਕੇਐਮ ਦਾ ਹਿੱਸਾ ਵਾਂ। ਅੱਜ ਦੀ ਰੈਲੀ ਵੀ ਉਹਨਾਂ ਨੂੰ ਸਮਰਪਿਤ ਹੈ।
ਕੇਂਦਰ ਦੀ ਤਾਨਾਸ਼ਾਹ ਮੋਦੀ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਅੱਜ ਦੀ ਇਹ ਰੈਲੀ ਆ ਵੀ ਅਸੀਂ ਸਾਰੇ ਕਿਸਾਨ ਇਕਜੁੱਟ ਹੈ, ਭਾਵੇਂ ਅਸੀਂ ਐਸਕੇਐਮ ਦਾ ਹਿੱਸਾ ਵਾਂ, ਭਾਵੇਂ ਅਸੀਂ ਗੈਰ ਰਾਜਨੀਤਿਕ ਐਸਕੇਐਮ ਦਾ ਹਿੱਸਾ ਵਾਂ ਤੇ ਭਾਵੇਂ ਅਸੀਂ ਕਿਸਾਨ ਮਜ਼ਦੂਰ ਮੋਰਚਾ ਦਾ ਹਿੱਸਾ ਵਾਂ।
ਪ੍ਰਧਾਨ ਜੀ, ਪਿਛਲੇ ਦਿਨਾਂ ਦੇ ਵਿੱਚ 4 ਜਨਵਰੀ ਨੂੰ ਇੱਕ ਟੋਹਾਣਾ ਵਿਖੇ ਵੀ ਮਹਾਂ ਪੰਚਾਇਤ ਕੀਤੀ ਗਈ ਹੈ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਲੋਕਾਂ ਵੱਲੋਂ ਕਾਫੀ ਸਵਾਲ ਉੱਠ ਰਹੇ ਨੇ ਕਿ ਸਾਈਡ ਤੇ ਜਾ ਕੇ ਤੇ ਮਹਾਂ ਪੰਚਾਇਤ ਸੰਯੁਕਤ ਕਿਸਾਨ ਮੋਰਚਾ ਕਰ ਰਿਹਾ, ਲੇਕਿਨ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਖਨੌਰੀ ਬਾਰਡਰ ਤੇ ਆਪਣਾ ਕੇਡਰ ਲੈ ਕੇ ਕਿਉਂ ਨਹੀਂ ਜਾ ਰਹੀਆਂ ਜਥੇਬੰਦੀਆਂ?
ਦੇਖੋ ਜੀ, ਸਾਡੇ ਕੇਡਰ ਜਿਹੜੇ ਆ ਉਹ ਉੱਥੇ ਜਾ ਰਹੇ ਆ, ਖਨੌਰੀ ਬਾਰਡਰ ਦੇ ਉੱਤੇ ਵੀ ਜਾ ਰਹੇ ਆ, ਸੰਭੂ ਬਾਰਡਰ ਦੇ ਉੱਤੇ ਵੀ ਜਾ ਰਹੇ ਆ। ਜਦੋਂ ਐਸਕੇਐਮ ਮੀਟਿੰਗ ਰੱਖਦਾ ਤੇ ਉਹਨਾਂ ਆਗੂਆਂ ਨੂੰ ਵੀ ਚਾਹੀਦਾ ਕਿ ਮੀਟਿੰਗ ਦੇ ਵਿੱਚ ਆਉਣ। ਇਹ ਮਕਸਦ ਨਹੀਂ ਹੋਣਾ ਚਾਹੀਦਾ ਵੀ ਸਾਡਾ ਕੇਡਰ ਤੁਹਾਡੇ ਨਾਲ ਰਲ ਜਾਵੇ ਤੇ ਸਾਡੇ ਆਗੂ ਤੁਹਾਡੇ ਵਿੱਚ ਨਾ ਸ਼ਾਮਲ ਹੋਣ। ਆਗੂ ਵੀ ਸ਼ਾਮਲ ਹੋਣਗੇ, ਕਿਉਂਕਿ ਮੰਗਾਂ ਕਾਮਨ ਹੈ ਤੇ ਅਸੀਂ ਉਹ ਜਿਹੜੀਆਂ ਮੰਗਾਂ ਸਾਰੀਆਂ ਵਾ ਉਹ ਸਰਕਾਰ ਦੇ ਸਾਹਮਣੇ ਰੱਖਦੇ ਆ। ਸਰਕਾਰ ਜੇਕਰ ਨਹੀਂ ਪੂਰੀਆਂ ਕਰਦੀ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਅੰਦੋਲਨ ਵਿੱਢਾਂਗੇ।
ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਇੱਕ ਕਿਸਾਨਾਂ ਦੇ ਵੱਲੋਂ ਮਹਾਂ ਪੰਚਾਇਤ ਦਾ ਜੋ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਹਾਜ਼ਰੀ ਭਰੀ ਹੈ। ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਸਾਰੀਆਂ ਹੀ ਜਥੇਬੰਦੀਆਂ ਦਾ ਕੇਡਰ ਅਤੇ ਪੰਜਾਬ ਦੇ ਆਗੂ ਜਿਹੜੇ ਉਹ ਇੱਥੇ ਪਹੁੰਚੇ ਨੇ। ਸਟੇਜ ਤੋਂ ਵੱਖ-ਵੱਖ ਬੁਲਾਰੇ ਜਿਹੜੇ ਨੇ ਆਪੋ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰ ਰਹੇ ਨੇ। ਮੇਰੇ ਨਾਲ ਖੜੇ ਨੇ ਲਖਨਪਾਲ ਸ਼ਰਮਾ ਜੀ, ਜੋ ਕੌਮੀ ਕਿਸਾਨ ਯੂਨੀਅਨ ਦੇ ਪੰਜਾਬ ਦੇ ਮੁੱਖ ਬੁਲਾਰਾ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਕਿਸਾਨ ਮਹਾਂ ਪੰਚਾਇਤ ਦੇ ਵਿੱਚ ਆਏ ਹੋ, ਅੱਜ ਦੀ ਮਹਾਂ ਪੰਚਾਇਤ ਦਾ ਕੀ ਮੁੱਖ ਮੰਤਵ ਕੀ ਹੈ?
ਦੇਖੋ, ਇਹ ਕਿਸਾਨਾਂ ਦਾ ਇਕੱਠ ਆ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਆ। ਜਿਹੜੀ ਖੇਤੀ ਨੀਤੀ ਸੈਂਟਰ ਸਰਕਾਰ ਸਟੇਟਾਂ ਤੇ ਥੋਪ ਰਹੀ ਆ, ਮੇਨ ਮਕਸਦ ਆ ਵੀ ਉਹ ਮਾਰੂ ਕਾਨੂੰਨ ਜਿਹੜੇ 750, 800 ਬੰਦਾ ਸ਼ਹੀਦ ਕਰਾਇਆ, ਰੋਕਣ ਲਈ ਅਸੀਂ ਦਿੱਲੀ ਮੋਰਚਾ ਚੱਲਿਆ, ਸਵਾ ਸਾਲ ਬੈਠੇ ਰਹੇ ਆ। ਉਹ ਪਿਛਲੇ ਦਰਵਾਜ਼ੇ ਥਾਣੀ ਕੇਂਦਰ ਸਰਕਾਰ ਸਾਡੇ ਕਿਸਾਨਾਂ ਤੇ ਥੋਪਣਾ ਚਾਹੁੰਦੀ ਆ, ਉਹਦੀ ਮੁਖਾਲਫਤ ਲਈ ਜਿਹੜਾ ਸੰਘਰਸ਼ ਚੱਲ ਰਿਹਾ, ਖਨੌਰੀ ਤੇ ਜ਼ੁਲਮ ਹੋ ਰਿਹਾ ਸਾਡੇ ਕਿਸਾਨ ਭਰਾਵਾਂ ਤੇ, ਉਹਨਾਂ ਨੂੰ ਦਿੱਲੀ ਜਾਣ ਤੋਂ ਡੱਕਿਆ, ਸਾਡੇ ਸ਼ਹੀਦ ਕਰਤੇ ਸ਼ੁਭਕਰਨ ਵਰਗੇ। ਕਿਸਾਨੀ ਮਸਲਿਆਂ ਨੂੰ ਲੈ ਕੇ ਅੱਜ ਦਾ ਜਿਹੜਾ ਬਹੁਤ ਵੱਡਾ ਇਕੱਠ ਹੈ, ਜਿਹੜਾ ਇਕੱਠ ਉਹ ਆਪਣੇ ਆਪ 'ਚ ਹੀ ਦੱਸ ਰਿਹਾ ਵੀ ਕਿਸਾਨ ਮਜ਼ਦੂਰ ਕਿੰਨਾ ਕੁ ਦੁਖੀ ਹੈ ਕੇਂਦਰ ਦੀਆਂ ਨੀਤੀਆਂ ਤੋਂ। ਲੋਕਾਂ ਨੂੰ ਦੱਸਣ ਲਈ, ਜਾਗਰੂਕ ਕਰਨ ਲਈ ਵੀ ਵੇਖੋ ਕਿਵੇਂ ਜਿਹੜੀਆਂ ਸਾਡੀਆਂ ਸਰਕਾਰਾਂ ਕਿਰਤੀ ਜਮਾਤ ਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ, ਜਿਹੜੇ ਕਮਾ ਕੇ ਖਾਣ ਵਾਲੇ ਲੋਕ ਆ, ਉਹਨਾਂ ਤੇ ਕਿਵੇਂ ਜ਼ੁਲਮ ਕਰਦੀਆਂ, ਜੇ ਉਸ ਬਾਬਤ ਜਿਹੜਾ ਇਕੱਠ ਰੱਖਿਆ ਗਿਆ।
ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ 45 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਸੇਮ ਹੀ ਮੰਗਾਂ ਉਹਨਾਂ ਦੀਆਂ ਨੇ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦੇ ਨਾਲ ਉਹਨਾਂ ਦੀ ਜਿਹੜੀ ਲੜਾਈ ਚੱਲ ਰਹੀ ਹੈ। ਇੱਕ ਸੋਸ਼ਲ ਮੀਡੀਆ ਦੇ ਰਾਹੀਂ ਪਤਾ ਚੱਲਦਾ ਹੈ ਕਿ ਇੱਕ ਡਿਸਪਿਊਟ ਪਿਆ ਹੋਇਆ ਕਿ ਉਹਨਾਂ ਦੇ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚਾ ਬਣਾਇਆ। ਤੇ ਇਹ ਤੁਹਾਡਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹੜਾ, ਇਹਨੂੰ ਤੁਸੀਂ ਤਾਂ ਨਹੀਂ ਕਹਿੰਦੇ ਹੋਵੋਗੇ, ਪਰ ਨਾਨ ਪੋਲੀਟੀਕਲ ਉਹਨਾਂ ਦਾ ਬਣਾਉਣ ਦਾ ਮਤਲਬ ਇਹ ਨਿਕਲਦਾ ਹੈ ਕਿ ਇਹ ਰਾਜਨੀਤਿਕ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਹੋ?
ਦੇਖੋ, ਮੰਗਾਂ ਸਾਰਿਆਂ ਨੇ ਇੱਕੋ ਹੈ, ਐਮਐਸਪੀ ਸਭ ਨੂੰ ਚਾਹੀਦਾ, ਪੂਰੇ ਭਾਰਤ ਦੇ ਕਿਸਾਨਾਂ ਦੀ ਇਹ ਮੰਗ ਹੈ।
ਜਿਹੜਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਨੋ ਡਾਊਟ ਦੋ ਫਾੜ ਹੋਈ ਹੈ, ਸੋਸ਼ਲ ਮੀਡੀਆ ਤੇ ਹੀ ਪਤਾ ਲੱਗਦਾ, ਮੀਡੀਆ ਕਿਤੇ ਨਾ ਕਿਤੇ ਸਰਕਾਰਾਂ ਸੰਯੁਕਤ ਕਿਸਾਨ ਮੋਰਚੇ ਨੂੰ ਖਿੰਡਾਉਣ ਦੇ ਵਿੱਚ, ਪਾੜਨ ਦੇ ਵਿੱਚ ਕਾਮਯਾਬ ਹੋਈਆਂ। ਪਰ ਹਰ ਜਥੇਬੰਦੀ ਦਾ ਆਪਦਾ ਸੰਵਿਧਾਨ ਹੈ, ਆਪਦਾ ਉਹਨਾਂ ਦਾ ਰਾਈਟ ਆ, ਉਹ ਲੜਾਈ ਲੜ ਸਕਦੇ ਆ। ਅਸੀਂ ਤਾਂ ਸੰਯੁਕਤ ਕਿਸਾਨ ਮੋਰਚੇ ਨੇ ਜਾ ਕੇ ਡੱਲੇਵਾਲ ਸਾਹਿਬ ਦਾ ਪਤਾ ਵੀ ਲਿਆ ਔਰ ਅਰਦਾਸਾਂ ਵੀ ਕਰਦੇ ਆ। ਹੈ ਤਾਂ ਉਹ ਕਿਸਾਨ ਆਗੂ ਹੀ, ਠੀਕ ਹੈ, ਸਾਡੇ ਵਖਰੇਵੇਂ ਹੈਗੇ ਆ, ਵਿਚਾਰਕ ਵਖਰੇਵੇਂ ਹੈਗੇ ਆ, ਪਰ ਅਸਲ 'ਚ ਉਹ ਕੋਈ ਸਾਡਾ ਦੁਸ਼ਮਣ ਨਹੀਂਗਾ। ਮੰਗਾਂ ਸਾਡੀਆਂ ਇਕੱਠੀਆਂ। ਜਿਹੜਾ ਲੋਕ ਆ ਨਾ, ਜਿਹੜੇ ਕੁਛ ਕੁ ਬੰਦੇ ਜਿਹੜੇ IT cell ਹੈ ਸਰਕਾਰਾਂ ਦੇ, ਉਹ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਵੀ ਜਿਹੜਾ ਹੈਗਾ ਵੀ ਬੜੇ ਇੱਕ ਦੂਜੇ ਦੇ ਭੱਦੀ ਸ਼ਬਦਾਵਲੀ ਵਰਤਣੀ, ਉਹ ਨਹੀਂ ਵਰਤਣੀ ਚਾਹੀਦੀ। ਲੋਕਾਂ ਨੂੰ ਉਹਨਾਂ ਨੂੰ ਅਵਾਇਡ ਕਰਨਾ ਚਾਹੀਦਾ, ਨਹੀਂ ਤਵੱਜੋ ਦੇਣੀ ਚਾਹੀਦੀ। ਮੰਗਾਂ ਸਾਡੀਆਂ ਸਹੀ ਹੈ। ਜਿਹੜੀ MSP ਦੀ ਮੰਗ ਹੈ ਨਾ, ਜਿਹਦੇ ਵਾਸਤੇ ਡੱਲੇਵਾਲ ਸਾਹਿਬ ਬੈਠੇ ਆ, ਜਾਂ ਸਵਾਮੀਨਾਥਨ ਦੀ ਰਿਪੋਰਟ ਆ, ਜਾਂ ਜਿਹੜੇ ਹੋਰ ਸਾਰੇ ਮਸਲੇ ਕਿਸਾਨਾਂ ਦੇ ਆ, ਉਹ ਸਾਰੇ ਸਹੀ ਆ, ਮੰਗਾਂ ਸਹੀ ਆ, ਪਰ ਜਿਹੜਾ MSP ਆ ਹੁਣ WTO ਤੋਂ ਭਾਰਤ ਬਾਹਰ ਆਵੇ, ਇਹ ਐਡੀ ਸੌਖੀ ਜਿਹੀ ਮੰਗ ਨਹੀਂ ਗੀ ਜਿਹਨੂੰ ਆਮ ਬੰਦਾ ਨਹੀਂ ਸਮਝ ਸਕਦਾ। ਇਹ ਕੋਈ ਐਂ ਤਾਂ ਹੈ ਨਹੀਂ ਮੋਦੀ ਦੇ ਸਿਰ ਤੇ ਵੀ ਕਾਰਪੋਰੇਟ ਸੈਕਟਰ ਬੈਠਾ, ਸਾਮਰਾਜਵਾਦ ਬੈਠਾ, ਇਹ ਸਿੱਧੀ ਸਾਮਰਾਜਵਾਦ ਨਾਲ ਟੱਕਰ ਹੈ। WTO ਤੋਂ ਭਾਰਤ ਬਾਹਰ ਆਵੇ, ਗੈਟ ਸਮਝੌਤਾ ਆਪਣੇ ਆਪ 'ਚ ਫਿਰ ਉਹਦਾ ਭੰਗ ਹੋਊਗਾ। ਫਿਰ ਜਿਹੜਾ ਹੈਗਾ ਡੰਕਲ ਸਮਝੌਤੇ ਆ, ਜਿਹੜੇ ਮਾਰੂ ਸਮਝੌਤੇ ਹੋਏ ਵੇ ਆ 94 95 ਚ ਸੈਂਟਰ ਦੀਆਂ ਸਰਕਾਰਾਂ, ਚਾਹੇ ਕੇਂਦਰ 'ਚ ਉਦੋਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਤੋਂ ਬਾਹਰ ਆਵੇ, ਮਤਲਬ ਸਿੱਧੀ ਅਮਰੀਕਾ ਨਾਲ ਸਾਮਰਾਜਵਾਦ ਨਾਲ ਟੱਕਰ ਆ। ਗਿਣਤੀ ਬਹੁਤ ਘੱਟ ਆ। ਜਿਹੜੇ ਸਾਡਾ ਮੋਰਚਾ ਚੱਲ ਰਿਹਾ ਖਨੌਰੀ, 5-4 ਹਜ਼ਾਰ ਦਾ ਇਕੱਠ ਜਾਂ 10,000 ਦਾ ਇਕੱਠ ਹੋ ਜਾਣਾ। ਦੇਖੋ, ਅਸੀਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਅਸੀਂ ਸੰਘਰਸ਼ ਦੇ ਮੈਦਾਨ 'ਚ ਆ। ਸਾਡੇ ਉਹ ਵਧੀਆ ਲੀਡਰ ਆ, ਉਹਨਾਂ ਨੇ ਲੜਾਈ ਲੜੀ ਆ, ਲੜ ਰਹੇ ਆ ਆਪਣੇ ਕਿਸਾਨਾਂ ਦੀ, ਪਰ ਇਹਦੇ ਵਾਸਤੇ ਤਿਆਰੀ ਘੱਟ ਆ। ਉਹਦੇ ਵਾਸਤੇ 20 ਲੱਖ 50 ਲੱਖ ਬੰਦਾ ਇਕੱਠਾ ਹੋਣਾ ਚਾਹੀਦਾ, ਸਾਰੀਆਂ ਸਟੇਟਾਂ ਦੇ ਕਿਸਾਨਾਂ ਨੂੰ ਆਉਣਾ ਪਊਗਾ, ਮਜ਼ਦੂਰਾਂ ਨੂੰ ਆਉਣਾ ਪਊਗਾ। ਬਾਕੀ ਅਸੀਂ ਸੰਘਰਸ਼ ਦੇ ਮੈਦਾਨ 'ਚ, ਉਹ ਸਿਆਣੇ ਆਗੂ ਆ, ਮੈਂ ਤਾਂ ਇੱਕ ਬੇਨਤੀ ਕਰ ਸਕਦਾ ਉਹਨਾਂ ਨੂੰ ਵੀ ਸੰਘਰਸ਼ ਦੇ ਮੈਦਾਨ 'ਚ ਨਾ ਰਣਨੀਤੀ ਬਦਲਣੀ ਪੈਂਦੀ ਆ। ਡੱਲੇਵਾਲ ਸਾਹਿਬ ਆਪਦਾ ਟ੍ਰੀਟਮੈਂਟ ਲੈਣ, ਰਣਨੀਤੀ ਨੂੰ ਬਦਲਣ, ਦੁਬਾਰਾ ਤੋਂ ਲੋਕਾਂ ਨੂੰ, ਕਿਰਤੀ ਲੋਕਾਂ ਦੀ ਇੱਕ ਵੱਡੀ ਸਟਰੈਂਥ 'ਚ ਅਸੀਂ ਇਕੱਠੇ ਹੋਈਏ, ਤਾਂ ਜੋ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਅਸੀਂ ਕੇਂਦਰ ਸਰਕਾਰ ਨੂੰ MSP ਲੈਣ ਵਾਸਤੇ ਜਾਂ ਜਿਹੜੇ ਕਿਸਾਨਾਂ ਦੇ ਹੱਕਾਂ ਦੇ ਫੈਸਲੇ ਆ ਮਜਬੂਰ ਕਰ ਦਈਏ, ਜਿਵੇਂ ਦਿੱਲੀ ਸੰਘਰਸ਼ 'ਚ ਕਰਿਆ ਸੀਗਾ।
ਸ਼ਰਮਾ ਜੀ, ਲੱਗਦਾ ਨਹੀਂ ਕਿ ਮੰਗਾਂ ਵੀ ਸੇਮ ਨੇ, ਜਿਹੜਾ ਇੱਕ ਸੰਯੁਕਤ ਕਿਸਾਨ ਮੋਰਚੇ ਦੀਆਂ ਜਾਂ ਜੋ ਡੱਲੇਵਾਲ ਗਰੁੱਪ ਆ, ਮੰਗਾਂ ਵੀ ਸੇਮ ਨੇ, ਤੁਸੀਂ ਕਹਿੰਦੇ ਸਹਿਮਤੀ ਵੀ ਹੈਗੀ ਆ, ਪਰ ਇੱਕ ਪੂਰਨ ਰੂਪ ਦੇ ਵਿੱਚ ਸਮਰਥਨ ਦੇਣ ਦਾ ਅੱਗੇ ਵਾਸਤੇ ਕੋਈ ਹੈਗਾ ਪਲਾਨ ਕਿ ਆਪਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਸ ਤਰ੍ਹਾਂ ਉਹਨਾਂ ਦਾ ਕੇਡਰ ਖਨੌਰੀ ਤੇ ਬੈਠਾ ਹੈ, ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਜਥੇਬੰਦੀਆਂ ਜਿਹੜੀਆਂ ਅੱਜ ਵੀ ਇੱਥੇ ਆਈਆਂ, ਇਹ ਵੀ ਆਪਣੇ ਕੇਡਰ ਨੂੰ ਇੱਕ ਸਮੁੱਚੇ ਰੂਪ ਵਿੱਚ ਜਿਹੜਾ ਉੱਥੇ ਲੈ ਕੇ, ਜਿਵੇਂ ਦਿੱਲੀ ਆਪਾਂ ਧਰਨਾ ਲਾਇਆ ਸੀ ਜੀ, ਇਸ ਤਰ੍ਹਾਂ ਉੱਥੇ ਉਹਨਾਂ ਦੇ ਸਮਰਥਨ ਦੇ ਵਿੱਚ ਜਾਣ ਦਾ ਕੋਈ ਅਗਲਾ ਪਲਾਨ ਹੈਗਾ ਜੀ?
ਨਹੀਂ, ਇਹ ਪਤਾ ਕੀ ਹੈ, ਇਹ ਜਿਹੜੀਆਂ ਨਾ ਸਹਿਮਤੀ ਬਣਾਉਣੀ ਪੈਂਦੀ ਹੈ ਜਥੇਬੰਦਕ ਤੌਰ ਤੇ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋਣ ਵਾਸਤੇ। ਪਹਿਲਾਂ ਇੱਕ ਕੰਮ ਵਿੱਢ ਕੇ, ਨੁਕਸਾਨ ਉਠਾ ਕੇ, ਬੰਦੇ ਸ਼ਹੀਦ ਕਰਾ ਕੇ ਦੇਖੋ, ਜਥੇਬੰਦੀਆਂ ਸਾਰੀਆਂ ਨੂੰ ਹੀ ਫਿਕਰ ਆ ਕਿਸਾਨਾਂ ਦਾ। ਇਹ ਨਹੀਂਗਾ ਵੀ ਕੱਲਾ ਡੱਲੇਵਾਲ ਸਾਹਿਬ ਨੂੰ ਫਿਕਰ ਆ ਜਾਂ ਜਿਹੜੇ ਭਰਾ ਖਨੌਰੀ ਬੈਠੇ ਉਹਨਾਂ ਨੂੰ। ਖਨੌਰੀ ਬਾਰਡਰ ਤੇ ਬਹਿ ਕੇ ਤਾਂ ਨਹੀਂ ਮੋਰਚਾ ਕੱਲਾ ਲੜਿਆ ਜਾਂਦਾ। ਹੁਣ ਸਾਡੀਆਂ ਮੰਡੀਆਂ 'ਚ ਲੁੱਟ ਹੋਈ ਆ, ਉਹਨਾਂ ਨੂੰ ਨਹੀਂ ਰੋਕਣਾ ਸੀ? ਉਹ ਲੜੀਆਂ ਨਹੀਂ ਜਥੇਬੰਦੀਆਂ, ਰੇਲਾਂ ਨਹੀਂ ਰੋਕੀਆਂ? ਹੁਣ ਉਹਨਾਂ ਤੇ ਜੇ ਲਾਠੀ ਚਾਰਜ ਕਰਿਆ, ਅੱਥਰੂ ਗੈਸ ਦੇ ਗੋਲੇ ਸਿੱਟੇ ਸਾਡੇ ਭਰਾਵਾਂ ਤੇ, ਤੇ ਅਸੀਂ ਜਿਹੜੇ ਸਾਰੀਆਂ ਜਥੇਬੰਦੀਆਂ ਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ? ਆ ਟੋਲ ਪਲਾਜ਼ੇ ਫ੍ਰੀ ਕਰੇ, ਕਿਸੇ ਨੇ ਆਪਦੀ ਸਮਰੱਥਾ ਅਨੁਸਾਰ ਸਾਰੀਆਂ ਲੜੀਆਂ। ਇਹ ਜਿਹੜੇ ਆ ਨਾ ਮਸਲੇ, ਠੀਕ ਆ, ਸਾਡੀਆਂ ਮੰਗਾਂ ਇੱਕ ਆ, ਪਰ ਇਹਦੇ ਵਾਸਤੇ, ਏਕਤਾ ਵਾਸਤੇ ਪਹਿਲਾਂ ਜਿਹੜਾ ਹੋਣਾ ਚਾਹੀਦਾ ਸੀ, ਬਿਆਨਬਾਜ਼ੀਆਂ ਤੋਂ ਗੁਰੇਜ਼ ਕਰਨਾ ਚਾਹੀਦਾ। ਜਦੋਂ ਦਿੱਲੀ ਮੋਰਚਾ ਲੜਿਆ, ਨੋ ਡਾਊਟ ਬਹੁਤ ਵੱਡਾ ਯਾਨੀ ਕਿ ਮੋਰਚੇ ਨੂੰ ਢਾਹ ਲੱਗੀ ਜਿਹੜੇ ਇਲੈਕਸ਼ਨ 'ਚ ਜਥੇਬੰਦੀਆਂ ਆਈਆਂ, ਉਹ ਫੈਸਲਾ ਗਲਤ ਸੀ। ਉਹਨੇ ਮੋਰਚੇ ਨੂੰ ਢਾਹ ਲਾਈ, ਮੋਰਚਾ ਦੋ ਫਾੜ ਹੋਇਆ, ਡੱਲੇਵਾਲ ਸਾਹਿਬ ਅੱਡ ਹੋ ਗਏ। ਡੱਲੇਵਾਲ ਸਾਹਿਬ ਜਦੋਂ ਅੱਡ ਹੋ ਗਏ, ਫਿਰ ਇਹ ਜਿਹੇ ਬਿਆਨ ਦੇਣੇ ਵੀ ਮੋਰਚਾ 3000 ਕਰੋੜ 'ਚ ਵੇਚਿਆ। ਫਿਰ ਜਾਂ ਤਾਂ 3000 ਕਰੋੜ ਦਾ ਸਬੂਤ ਰੱਖ ਦਿੰਦੇ, ਲੋਕ ਆਪੇ ਹੀ ਕੁੜਤੇ ਪਾੜ ਦਿੰਦੇ, ਫਿਰ ਆਹ ਇਕੱਠ ਨਹੀਂ ਹੋਣਾ ਸੀ ਇੰਨਾ ਵੱਡਾ ਜੇ ਮੋਰਚਾ ਵਿਕਿਆ ਹੁੰਦਾ ਤਾਂ। ਫਿਰ ਇਸ ਕਰਕੇ ਇਹ ਜਿਹੇ ਬਿਆਨ ਤੇ ਜਦੋਂ ਸਾਡੇ ਕਿਸਾਨ ਆਗੂ ਗਏ, ਸਮਰਥਨ 'ਚ ਹੀ ਗਏ ਸੀ ਨਾ, ਪਤਾ ਲੈਣ ਗਏ ਸੀ, ਨੇੜਤਾ ਬਣਦੀ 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 ਆ, ਇਸੇ ਕਰਕੇ ਨੇੜਤਾ ਬਣ ਜਾਣੀ ਸੀਗੀ। ਉੱਥੇ ਕਾਕਾ ਕੋਟੜਾ ਜਨਰਲ ਸਕੱਤਰ ਆ, ਉਹ ਆਂਹਦਾ ਜੀ ਵੇਖਣ ਆਉਂਦੇ ਆ ਵੀ ਮਰਿਆ ਕਿ ਨਹੀਂ ਮਰਿਆ। ਯਾਰ, ਐਡੀ ਬਿਮਾਰ ਮਾਨਸਿਕਤਾ ਤਾਂ ਨਹੀਂ ਹੋਣੀ। ਜਿਹੜੇ ਲੋਕਾਂ ਵਾਸਤੇ ਲੜਦੇ ਆ ਆਗੂ ਆ, ਉਹਨਾਂ ਨੇ ਵੀ ਉਮਰਾਂ ਲਾਈਆਂ, ਚਾਹੇ ਰਾਜੇਵਾਲ ਸਾਹਿਬ ਹੈ, ਉਗਰਾਹਾਂ ਸਾਹਿਬ ਹੈ, ਰੁਲਦੂ ਮਾਨਸਾ ਹੈ, ਚਾਹੇ ਗੋਲੇਵਾਲ ਸਾਹਿਬ ਆ, ਜਿੰਨੇ ਵੀ ਆਗੂ ਆ, ਰਕੇਸ਼ ਟਿਕੈਤ ਆ, ਸਾਰਿਆਂ ਨੂੰ ਇੱਕੋ ਛੱਜ 'ਚ ਪਾ ਕੇ ਛੰਡੀ ਜਾਣਾ, ਆਪਦੇ ਸਿਰ 'ਚ ਆਪ ਹੀ ਖੇਹ ਪਾਈ ਜਾਣੀ। ਮੈਂ ਡੱਲੇਵਾਲ ਸਾਹਿਬ ਨੂੰ ਮਾੜਾ ਕਹਿ ਕੇ ਕਿਵੇਂ ਚੰਗਾ ਬਣ ਜਾਊਂਗਾ? ਨਹੀਂ ਬਣ ਸਕਦਾ। ਇਸ ਕਰਕੇ ਰੋਲ ਸੀਗੀ ਵੀ ਉਹਨਾਂ ਨੂੰ ਗਿਆਂ ਨੂੰ ਗਲ ਨਾਲ ਲਾਉਣ ਦੀ, ਏਕਤਾ ਬਣਾਉਣ ਦੀ, ਤੇ ਉੱਥੇ ਇਹੋ ਜਿਹੀਆਂ ਗੱਲਾਂ, ਟਾਈਮ ਹੀ ਨਾ ਦੇਣਾ ਆਗੂਆਂ ਨੂੰ। ਤੇ ਯਾਰ ਫਿਰ ਉਹ ਕਿਤੇ ਨਾ ਕਿਤੇ ਦਫਾੜ ਤਾਂ ਦਿਸਦੀ ਹੈ, ਪਰ ਅਰਦਾਸ ਕਰਦੇ ਆ ਵਾਹਿਗੁਰੂ ਮੂਹਰੇ ਵੀ ਕਿਤੇ ਨਾ ਕਿਤੇ ਸਾਡੇ ਆ ਜਿਹੜਾ ਸੱਚੇ ਪਾਤਸ਼ਾਹ ਕਿਰਪਾ ਕਰਨ, ਮੋਰਚਾ ਇਕੱਠਾ ਹੋ ਜਾਊਗਾ, ਕਿਉਂਕਿ ਮੰਗਾਂ ਸਾਂਝੀਆਂ, ਕਿਸਾਨ ਇੱਕ ਹੈ, ਮਜ਼ਦੂਰ ਇੱਕ ਹੈ। ਸਮੇਂ ਦੀ ਲੋੜ ਬਣ ਜੂਗੀ। ਖੇਤੀ ਨੀਤੀ ਨੇ ਇੱਕ ਕਰ ਦੇਣਾ, ਜੇ ਨਾ ਇੱਕ ਹੋਏ ਤਾਂ ਡਾਂਗ ਨਾਲ ਸੈਂਟਰ ਸਾਡੀਆਂ ਜ਼ਮੀਨਾਂ ਕਦੇ ਸੜਕ ਯੋਜਨਾ ਦੇ ਨਾਂ ਤੇ ਖੋਹ ਰਿਹਾ, ਕਿਤੇ ਨਾ ਕਿਤੇ ਸਾਡੇ ਤੇ ਇਹੋ ਜਿਹੇ ਫੈਸਲੇ ਥੋਪੇ ਜਾ ਰਹੇ ਆ, ਸਾਡਾ ਪਾਣੀ ਖੋਹਿਆ ਜਾ ਰਿਹਾ, ਕਾਰਪੋਰੇਟ ਦੇ ਹਵਾਲੇ ਸਾਡੀ ਖੇਤੀ ਕੀਤੀ ਜਾ ਰਹੀ ਆ। ਇਸ ਕਰਕੇ ਮਾਰੂ ਫੈਸਲੇ ਆ ਇਹ, ਤੇ ਇੱਕ ਹੋਣਾ ਹੀ ਪੈਣਾ, ਅੱਜ ਨਾ ਤਾਂ ਕੱਲ੍ਹ ਹੋ ਜਾਣਗੇ। ਅਰਦਾਸ ਵੀ ਕਰਦੇ ਆ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਦੀ, ਤੇ ਬੇਨਤੀ ਵੀ ਉਹਨਾਂ ਨੂੰ ਵੀ ਫੈਸਲਾ ਬਦਲ ਲਓ।